ਪੈਂਤੀ ਚਾਲੀ ਸਾਲ ਬਾਅਦ ਜਦੋਂ ਵਿਦਿਆਰਥੀਆਂ ਨੇ ਆਪਣੇ ਅਧਿਆਪਕਾਂ ਨੂੰ ਦਿੱਤੀ ਵਿਦਾਇਗੀ ਪਾਰਟੀ ਤੇ ਕੀਤਾ ਸਨਮਾਨ। ਇੱਥੇ ਹੀ ਸੰਬੋਧਨ ਕਰਦਿਆਂ ਉਹਨਾਂ ਦੱਸਿਆ ਕਿ ਅਸੀਂ ਹੁਣ ਤੱਕ ਬੱਚਿਆਂ ਨੂੰ ਗਲਤ ਪੜ੍ਹਾਇਆ। ਜਾਣੋ ਧਰਤੀ ਕਿੱਧਰ ਨੂੰ ਘੁੰਮ ਰਹੀ ਹੈ, ਤੁਸੀਂ ਵੀ ਹੈਰਾਨ ਹੋ ਜਾਵੋਗੇ। ਅਧਿਆਪਕ ਸਾਹਿਬਾਨ ਨੇ ਦੱਸਿਆ ਕਿ ਅਸੀਂ ਪੈਂਤੀ ਅਠੱਤੀ ਸਾਲ ਪੜ੍ਹਾਇਆ, ਜਿਸ ਵਿੱਚ ਤਕਰੀਬਨ ਪੱਚੀ ਸਾਲ ਗਲਤ ਪੜ੍ਹਾਇਆ। ਸੁਣੋ ਜ਼ਬਾਨੀ।
ਸਤਿਕਾਰਯੋਗ ਓਲਡ ਟੀਚਰਸ, ਮੇਰੇ ਹੈੱਡ ਰਹੇ ਸ਼੍ਰੀਮਤੀ ਸਰਜੀਤ ਕੌਰ ਜੀ, ਸ਼੍ਰੀ ਨਰੰਗ ਸਿੰਘ ਜੀ ਸਟੇਟ ਅਵਾਰਡੀ, ਸਰਦਾਰ ਪ੍ਰਗਟ ਸਿੰਘ ਜੀ ਸੋਸ਼ਲ ਜਿਹੜੇ ਤੌਰ ਤੇ ਵਿਚਰ ਰਹੇ ਹੈ, ਮਦਦ ਕਰਦੇ ਸਕੂਲਾਂ ਦੀ। ਸੋ ਮੈਂ ਤੁਹਾਡਾ ਇੱਕ ਵਾਰੀ ਬਹੁਤ ਜ਼ਿਆਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਯਾਦ ਕੀਤਾ। ਸਾਡਾ ਜਿਹੜਾ ਜ਼ਮਾਨਾ ਸੀ, ਉਹਦੇ ਵਿੱਚ ਜਿਹੜੀ ਐਜੂਕੇਸ਼ਨ ਸੀਗੀ ਉਹ ਕੰਪਰੀਹੈਂਸਿਵ ਸੀਗੀ ਤੇ ਪਿਕ ਐਂਡ ਚੂਜ਼ ਮੈਥਡ ਨਹੀਂ ਸੀ। ਤੇ ਬੱਚਿਆਂ ਦਾ ਜਿਹੜੀ ਹੁਣ ਹੈ ਐਕਟੀਵਿਟੀ ਟਾਈਪ ਜਿਹੜੀ ਐਜੂਕੇਸ਼ਨ ਹੋ ਗਈ, ਕੋਈ ਨਹੀਂ ਕਰਾਉਂਦਾ ਤਾਂ ਬੱਚਿਆਂ ਦੇ ਵਿੱਚ ਇਨਡਿਸਪਲਿਨ ਜਿਹੜਾ ਹੁਣ ਤੱਕ ਆਪਾਂ ਸਾਰੇ, ਤੁਸੀਂ ਵੀ ਪੜ੍ਹਿਆ, ਅਸੀਂ ਵੀ ਪੜ੍ਹਿਆ, ਪਰ ਹੁਣ ਐਂਟੀ ਕਲੌਕ ਜਿਹੜਾ ਹੋ ਗਿਆ, ਪੱਛਮ ਤੋਂ ਪੂਰਬ ਜਿਹੜੀ ਹੈ ਘੁੰਮਦੀ ਹੈ ਧਰਤੀ। ਬਹੁਤ ਚੀਜ਼ਾਂ ਜਿਹੜਾ ਬਾਈਬਲ 'ਚ ਵੀ ਲਿਖਿਆ, ਪਰ ਹਿਸਟੋਰੀਕਲ ਤੌਰ 'ਤੇ ਆਪਾਂ ਕਹਿ ਸਕਦੇ ਹਾਂ ਕਿਉਂਕਿ ਧਾਰਮਿਕ ਗ੍ਰੰਥ ਹੈ। ਸੋ ਬਹੁਤ ਸਾਰੀਆਂ ਚੀਜ਼ਾਂ ਜਿਵੇਂ ਮਿਸਾਲ ਦੇ ਤੌਰ 'ਤੇ ਅਸੀਂ ਪੜ੍ਹਦੇ ਰਹੇ ਹਾਂ, ਅਸੀਂ ਪੜ੍ਹਾਉਂਦੇ ਵੀ ਰਹੇ ਹਾਂ, ਤੇ ਪੈਂਤੀ ਛੱਤੀ ਸਾਲ ਅਸੀਂ ਪੜ੍ਹਾਇਆ, ਮੇਰਾ ਖਿਆਲ ਹੈ ਪੱਚੀ ਸਾਲ ਅਸੀਂ ਗਲਤ ਪੜ੍ਹਾਇਆ। ਉਹਦਾ ਕਾਰਨ ਇਹ ਸੀ, ਜਿਵੇਂ ਹੁਣ ਅਸੀਂ ਕਹਿੰਦੇ ਵਰਖਾ ਦੀ ਗੱਲ ਕਰਦੇ ਹਾਂ, ਤੁਸੀਂ ਰਾਜਸਥਾਨ ਦੇਖਿਆ ਹੜ੍ਹ ਆਏ ਹੋਣ, ਸਾਡੇ ਮੀਂਹ ਨਹੀਂ ਪੈਂਦਾ। ਉਹ ਜਿਹੜਾ ਅਰਾਵਲੀ ਪਰਬਤ ਕਹਿੰਦੇ ਸੀ ਵੀ ਪੌਣਾਂ ਦੇ ਸਮਾਨ ਅੰਤਰ ਹੈ, ਉਹ ਜਦੋਂ ਅਸੀਂ ਜਾ ਕੇ ਉੱਥੇ ਮੈਂ ਪੇਪਰ ਪੜ੍ਹਨ ਗਿਆ ਸੀ ਸਰਕਾਰ ਦੀ ਤਰਫੋਂ, ਮੈਂ ਪੁੱਛਿਆ ਵੀ ਵੇਅਰ is Aravalli ਪਰਬਤ? ਉਹ ਕਹਿੰਦੇ ਅਰਾਵਲੀ ਪਰਬਤ ਤਾਂ ਹੈ ਹੀ ਨਹੀਂ। ਇਸ ਤਰ੍ਹਾਂ ਡੌਲਾਂ, ਜਿਵੇਂ ਅਸੀਂ ਝੋਨੇ ਦੀਆਂ ਡੌਲਾਂ ਕਰਦੇ ਹਾਂ, ਜਦੋਂ ਹੈ ਹੀ ਨਹੀਂ, ਉਹ ਤਾਂ ਇਮੇਜਿਨਰੀ ਥਿੰਗ ਸੀ। ਉੱਕਣੀ ਅਸੀਂ ਪੜ੍ਹਾਉਂਦੇ ਰਹੇ, ਲੋਕਾਂ ਨੇ ਦਰਖਤ ਲਾਏ ਤੇ ਕਿੰਨੀ ਬਾਰਿਸ਼ ਹੁੰਦੀ ਹੈ, ਅਸੀਂ ਦਰਖਤ ਪੱਟਦੇ। ਸੋ ਇਸ ਤਰ੍ਹਾਂ ਕਈ ਗੱਲਾਂ ਜਿਹੜੀਆਂ ਬੱਚਿਆਂ ਦੇ ਵਿੱਚ ਸਾਨੂੰ ਜਿੰਨਾ ਚਿਰ ਅਸੀਂ ਐਕਟੀਵਿਟੀ ਟਾਈਪ ਕੋਈ ਗੱਲ ਨਹੀਂ ਦੱਸਦੇ ਉਹਨਾਂ ਨੂੰ, ਉਨਾ ਚਿਰ ਉਹਨਾਂ ਦਾ ਕੰਸੈਪਟ ਜਿਹੜਾ ਹੁੰਦਾ ਨਹੀਂ। So activity is the part of education. If there is no activity, no work. ਹੁਣ ਨਹੀਂ ਕਹਿਣਾ ਅਸੀਂ ਵੀ life without aim is useless, it is nothing more than the life of animals and birds. ਹੁਣ ਨਹੀਂ, ਹੁਣ ਅਸੀਂ ਉਹਦੀਆਂ ਹੈਬਿਟਸ, ਉਹਦਾ ਇੰਟਰਸਟ, ਉਹਦੀ ਪਰਸਨੈਲਿਟੀ, ਉਹਦੇ ਮੁਤਾਬਕ ਜਿਹੜੀ ਐਜੂਕੇਸ਼ਨ ਦੇਣੀ। ਸੋ ਮੇਰਾ ਤਜਰਬਾ, ਮੈਂ ਤਾਂ ਆਪਣੇ ਗੱਲ ਵੈਸੇ ਕਰਨੀ ਨਹੀਂ ਚਾਹੀਦੀ, ਮੈਂ ਆਪਣੇ ਬੱਚੇ ਤਿੰਨੇ ਸਰਕਾਰੀ ਸਕੂਲ 'ਚ ਪੜ੍ਹਾਏ ਹੈ ਅਤੇ ਮੇਰਾ ਮੁੰਡਾ ਜਿਹੜਾ ਉਹ ਨੋਟੀਕਲ ਇੰਜੀਨੀਅਰ ਅੱਜ ਕੱਲ੍ਹ ਯੂ ਐਸ ਏ ਹੈ, ਕੁੜੀ ਮੇਰੀ M S C mathematics, she is working as teacher. So ਬਹੁਤ ਫਰਕ ਹੈ ਜਿਹੜੀ ਤੁਹਾਡੇ ਕੋਲ ਨੌਲੇਜ ਹੈ। ਹੁਣ ਮੈਰਾਥਨ ਵਿੱਚ ਤੁਸੀਂ ਆ ਰਹੇ ਹੋ, ਤੁਹਾਡਾ ਮੁਕਾਬਲਾ ਜਿਹੜਾ ਹੈ, ਮੈਂ ਨਹੀਂ ਕਹਿੰਦਾ ਉਹਨਾਂ ਦੀ ਪ੍ਰਸ਼ੰਸਾ ਜਾਂ ਉਹਨਾਂ ਦੀ ਨਿਖੇਧੀ ਨਹੀਂ ਕਰਦਾ, ਪਰ ਤੁਹਾਡੇ ਕੋਲ ਨੌਲੇਜ ਜ਼ਿਆਦਾ ਹੈ ਕਿਉਂਕਿ ਤੁਸੀਂ ਅਲੱਗ-ਅਲੱਗ ਜਿਹੜੇ ਵਿਸ਼ੇ ਪੜ੍ਹਾ ਰਹੇ ਹੋ, ਠੀਕ ਹੈ, ਤੁਹਾਡੇ ਟੈਸਟ ਵੀ ਹੋ ਰਹੇ ਹੈ, ਕਾਫੀ ਕੁਛ ਜਿਹੜਾ ਹੈ ਐਜੂਕੇਸ਼ਨ ਦੇ ਵਿੱਚ ਬਹੁਤ ਸੁਧਾਰ ਆਇਆ। ਸੋ ਮੈਂ ਤਾਂ ਇਹੀ ਤੁਹਾਨੂੰ ਤੁਹਾਨੂੰ ਸੁਜੈਸ਼ਨ ਦੇਵਾਂਗਾ ਵੀ ਕਈ ਵਾਰੀ ਜਿਹੜੇ ਬੱਚਿਆਂ ਨੂੰ ਜਿਹੜੀ ਜਨਰਲ ਨੌਲੇਜ ਤੱਕ ਵੀ ਥੋੜ੍ਹਾ ਜਿਹਾ ਸੀਮਤ ਕਰੋ। ਹੁਣ ਕਈ ਵਾਰੀ ਅਸੀਂ ਸਵਾਲ ਪੁੱਛਿਆ ਕਈਆਂ ਨੂੰ ਵੀ ਪੱਛਮੀ ਬੰਗਾਲ ਕਿਉਂ ਕਹਿੰਦੇ ਆ ਪੱਛਮੀ ਬੰਗਾਲ? ਬਹੁਤ ਟ੍ਰੇਡ ਯੂਨੀਅਨਿਸਟ ਤੁਸੀਂ ਬੈਠੇ ਆ, ਕਈਆਂ ਨੂੰ ਪਤਾ ਨਹੀਂ ਵੀ ਪੱਛਮੀ ਬੰਗਾਲ ਕਿਉਂ ਕਹਿੰਦੇ ਆ।
ਠੀਕ ਹੈ, ਪੱਛਮੀ ਬੰਗਾਲ ਕਿਉਂ ਕਹਿੰਦੇ, ਹਾਲਾਂਕਿ ਉਹ ਪੂਰਬ ਵੱਲ ਹੈ। ਉਹਦਾ ਕਹਿਣ ਦਾ ਭਾਵ ਹੈ ਵੀ ਜਿਹੜਾ ਬੰਗਲਾਦੇਸ਼ ਹੁਣ ਬਣਿਆ ਹੈ, ਉਹ ਕਿਉਂਕਿ ਪੂਰਬ ਵਾਲਾ ਪਾਕਿਸਤਾਨ ਤੇ ਜਿਹੜਾ ਦੂਸਰਾ ਪਾਕਿਸਤਾਨ, ਉਹ ਫਿਰ ਉਹਨਾਂ ਦੀ ਵੰਡ ਹੋ ਗਈ ਸੀ ਅੰਗਰੇਜ਼ਾਂ ਦੇ ਟਾਈਮ ਥੱਲੇ। ਠੀਕ ਹੈ, ਇਸ ਤਰ੍ਹਾਂ ਦੇ ਕਈ ਕੁਐਸਚਨ ਹੈ ਜਿਹੜੇ ਸਾਨੂੰ ਥਰੂ ਆਊਟ ਵਿੱਚ ਆਪ ਟੀਚਰ ਨੂੰ ਇਨਵੋਲਵ ਹੋਣਾ ਚਾਹੀਦਾ। ਮੈਂ ਤਾਂ ਇਹ ਕਹਾਂਗਾ ਵੀ ਜਦ ਵੀ ਤੁਸੀਂ ਜਾਂਦੇ ਹੋ, ਕਿਤਾਬ ਪੜ੍ਹ ਕੇ ਜਾਓ। ਹੁਣ ਅਸੀਂ ਹਾਂ, ਸਾਨੂੰ ਅਸੀਂ ਵੀ ਸਟੂਡੈਂਟ ਹਾਂ, ਅਸੀਂ ਵੀ ਸਟੂਡੈਂਟ ਹਾਂ, ਸਾਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਦਾ ਜਿਹੜਾ ਪਤਾ ਨਹੀਂ ਲੱਗਿਆ, ਇੰਟਰੈਕਸ਼ਨ ਕਰਿਆ। ਸੋਸ਼ਲ ਸੈਟਅਪ ਤੇ ਮੈਡਮ ਜੀ ਨੇ ਬਹੁਤ ਵਧੀਆ ਬਿਹਤਰੀਨ ਜਾਣਕਾਰੀ ਦਿੱਤੀ। ਸਭ ਤੋਂ ਵੱਡਾ ਕਾਰਨ ਇਹ ਹੈ, ਜੇ ਤੁਸੀਂ ਇਹ ਸੰਭਲ ਗਏ, ਸੋਸ਼ਲ ਸੈਟਅਪ ਸਹੀ ਕਰ ਲਿਆ, ਖੁਸ਼ੀਆਂ ਹੀ ਖੁਸ਼ੀਆਂ, ਕੋਈ ਪੈਸੇ ਦੀ ਲੋੜ ਨਹੀਂ, ਕਿਸੇ ਹੋਰ ਚੀਜ਼ ਦੀ ਲੋੜ ਨਹੀਂ। ਜਿਹਦਾ ਸੋਸ਼ਲ ਸੈਟਅਪ ਘਰ ਦਾ ਠੀਕ ਹੈ ਨਾ, ਉਹ ਬੰਦਾ ਤਰੱਕੀ ਕਰੇ। ਸੋ ਬਹੁਤ ਜ਼ਰੂਰੀ ਹੈ ਸਾਨੂੰ ਜਿਹੜੇ ਐਜੂਕੇਸ਼ਨ ਦੇ ਨਾਲ ਇੰਟੈਲੈਕਚੁਅਲ ਲੈਵਲ ਤਾਂ ਹਰ ਬੱਚੇ ਦਾ ਹੈਗਾ, ਕੋਈ ਐਸੀ ਗੱਲ ਨਹੀਂ ਹੈ, ਲੇਕਿਨ ਉਹਨੂੰ ਚਾਂਸ ਦੇਣੇ ਬਣਦੇ ਆ।